ਦਿੱਤਾ ਜਾਵੇ।
ਬਾਬਾ ਜੀ, ਜਿਹੜੀ ਤੁਸੀਂ ਆਹ ਲਫ਼ਜ਼ ਬੋਲੇ ਵੀ ਇੱਕ ਬੱਚੇ ਨੂੰ ਹੱਥ ਪੈਰ ਬੰਨ ਕੇ, ਕਿਉਂਕਿ ਬੱਚਾ ਵਿਰੋਧ ਕਰਦਾ ਹੋਊਗਾ ਤਾਂ ਇਹਨੇ ਜ਼ਾਲਮ ਨੇ, ਬੁੱਚੜ ਨੇ, ਜਿਹੜਾ ਨਾਂ ਹੀ ਮੰਨੂ ਆ ਹਨਾ, ਤੇ ਉਹਨੇ ਕਿੱਦਾਂ ਬੇਰਹਿਮ ਹੋ ਕੇ ਇੱਕ ਬੱਚੇ ਨਾਲ ਸਰੀਰਕ ਸ਼ੋਸ਼ਣ ਕੀਤਾ ਹੋਊਗਾ।
ਠੀਕ ਹੈ ਜੀ। ਹਾਂਜੀ ਹਾਂ
ਕੋਈ ਤੁਹਾਨੂੰ ਡੁੱਬ ਕੇ ਕਿਤੇ ਮਰਨ ਨੂੰ ਕੋਈ ਥਾਂ ਲੱਭ ਜਾਂਦੀ ਤੁਹਾਨੂੰ ਬੁੱਚੜਾਂ ਨੂੰ, ਜ਼ਾਲਮਾਂ ਨੂੰ, ਕਿੱਦਾਂ ਤੁਹਾਡਾ ਹਿੰਮਤ ਕਿਵੇਂ ਪੈ ਜਾਂਦੀ ਹੈ? ਬੱਚੇ ਦੇ ਮੂੰਹ ਤੇ ਥੱਪੜ ਮਾਰਨ ਨੂੰ ਜੀ ਨਹੀਂ ਕਰਦਾ, ਉਹਨੂੰ ਦਬਕਾ ਮਾਰਨ ਨੂੰ ਦਿਲ ਨਹੀਂ ਕਰਦਾ, ਤੁਸੀਂ ਏਡੇ ਜ਼ਾਲਮ ਲੋਕ ਹੈ, ਕਿੱਥੋਂ ਤੁਹਾਡੇ 'ਚ ਹਿੰਮਤ ਪੈ ਜਾਂਦੀ ਵੀ ਤੁਸੀਂ ਬੱਚੇ ਨਹੀਂ ਛੱਡੇ? ਸੋ ਬਿਲਕੁਲ ਤੁਸੀਂ ਬਾਬਾ ਜੀ, ਜੇ ਮੰਨ ਲਓ ਸੀਬੀਆਈ ਦੀ ਇਨਕੁਆਇਰੀ ਚੱਲਦੀ ਆ, ਤੁਸੀਂ ਜਿਵੇਂ ਦਾਅਵਾ ਕਰ ਰਹੇ ਹੋ, ਤੇ ਜੇ ਉਸ ਦਾਅਵੇ ਵਿੱਚ ਤੁਸੀਂ ਫੇਲ ਹੋ ਗਏ, ਉਹ ਸਾਰਾ ਨਾਨਕਸਰੀਏ ਜਿਹੜੇ ਤੁਸੀਂ ਜਿਨ੍ਹਾਂ ਦੇ ਨਾਮ ਲੈ ਰਹੇ ਹੋ ਇਹੋ ਜਿਹੇ ਕੰਮ ਕਰਦੇ ਨਾ ਹੋਣ, ਤਾਂ ਤੁਸੀਂ ਕੀ ਸਜ਼ਾ ਭੁਗਤਣ ਨੂੰ ਤਿਆਰ ਹੋ?
ਹਾਂਜੀ ਹਾਂਜੀ। ਮੈਂ ਕਹਿੰਦਾ ਵੀ ਮੈਨੂੰ ਮੇਰੇ ਸੌ ਗੋਲੀ ਮਾਰ ਕੇ ਇੱਕ ਗੋਲੀ ਗਿਣਿਓ ਤੇ ਮੈਨੂੰ ਥਾਂ ਹੀ ਭਾਵੇਂ ਫਾਂਸੀ ਤੇ ਲਟਕਾ ਦਿਓ, ਉਸੇ ਵੇਲੇ ਮੈਂ ਫਾਂਸੀ ਤੇ ਲਟਕਣ ਨੂੰ ਤਿਆਰ ਹਾਂ। ਵੀ ਸੀਬੀਆਈ ਜਾਂਚ ਹੋ ਜੇ, ਸਾਰਾ ਕੱਲਾ ਕੱਲਾ ਇਹਨਾਂ ਦਾ ਨਿਕਲ ਕੇ ਆ ਜਾਊ ਵੀ ਕਿੰਨੇ ਅਰਬਾਂ ਕਰੋੜਾਂ ਰੁਪਏ ਇਹਨਾਂ ਨੇ ਜੋੜੇ ਆ, ਕਿੰਨਿਆਂ ਥਾਵਾਂ ਤੇ ਇਹਨਾਂ ਦੇ ਸਰੀਰਕ ਸੰਬੰਧ ਰਹੇ ਨੇ, ਕਿੱਥੇ ਕਿੱਥੇ ਇਹਨਾਂ ਦੀਆਂ ਪ੍ਰਾਪਰਟੀਆਂ ਤੇ ਕਿੱਥੇ।